ਨਸ਼ਾ ਸਾਡੀ ਬਿਗੇਸਟ ਪ੍ਰੋਬਲਮ ਹੈ। ਤੁਸੀਂ ਦਿਖਾਓ ਕੋਈ ਬੋਲਦਾ ਹੋਇਆ। ਕਿਆ ਇਕੱਲੇ ਸਿੱਖਾਂ ਦੇ ਬੱਚੇ ਮਰ ਰਹੇ ਆ ਜੀ ਨਸ਼ੇ ਨਾਲ? ਹਿੰਦੂਆਂ ਦੇ ਨਹੀਂ ਮਰਦੇ?
ਮਰਦੇ।
ਫਿਰ ਜੀ ਕਿਸੇ ਵੀ ਐਸੀ ਕੋਈ ਵੀ ਐਸੀ ਗੱਲ ਹੋਵੇ ਜਿਹਦੇ ਦੇ ਵਿੱਚ ਧਰਮ ਦਾ ਫਾਇਦਾ ਹੋਵੇ ਜਾਂ ਚਲੋ ਪੰਜਾਬ ਦਾ ਕੋਈ ਫਾਇਦਾ ਹੋਵੇ ਜਾਂ ਕੋਈ ਚਲੋ ਭਲਾ ਮਾਨਸੀ ਹੋਵੇ ਪੰਜਾਬ ਨਾਲ ਕੋਈ, ਉਹ ਐਸੇ ਕਿਸੇ ਮਸਲੇ 'ਚ ਤੁਹਾਨੂੰ ਨਹੀਂ ਦਿਖਾਈ ਦੇਣਗੇ। ਦਿਖਿਆ ਤਾਂ ਤੁਸੀਂ ਮੈਨੂੰ ਦੱਸ ਦਿਓ।
ਪਾਣੀ ਦੇ ਮਸਲੇ ਤੇ ਕਿਉਂ ਨਹੀਂ ਬੋਲਦੇ?
ਪਾਣੀ ਦਾ
ਪਾਣੀ ਸਿਰਫ ਕਿਸੇ ਇੱਕ ਧਰਮ ਨੇ ਥੋੜ੍ਹੀ ਨਾ ਪੀਣਾ।
ਅਸਲ 'ਚ ਰਹਿ ਇੱਥੇ ਰਹੇ ਦੇ, ਲੇਕਿਨ ਇਹਨਾਂ ਦੀ ਡੈਡੀਕੇਸ਼ਨ ਜਮਨਾ ਪਾਰ ਹੈ। ਜੇ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ, ਉਹ ਪੰਜਾਬ ਨੂੰ ਡੈਡੀਕੇਟਿਡ ਹੈਗੇ ਆ, ਪੰਜਾਬੀ, ਉਹਦੇ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਿਮ ਵੀ ਹੈ, ਈਸਾਈ ਵੀ ਹੈ, ਸਾਰੇ ਹੈ। ਲੇਕਿਨ ਇਹ ਜਿਹੜੇ ਹਿੰਦੂਆਂ ਦੇ ਸੋ ਕਾਲਡ ਲੀਡਰ ਹੈ, ਇਹਨਾਂ ਨੂੰ ਪੰਜਾਬ ਤੋਂ ਕੋਈ ਲੈਣ ਦੇਣ ਨਹੀਂ ਹੈ। ਇਹਨਾਂ ਦੀ ਸਾਰੀ ਡੈਡੀਕੇਸ਼ਨ ਜਮਨਾ ਪਾਰ ਹੈ। ਜੋ ਚੀਜ਼ਾਂ ਅੱਜ ਮੈਂ ਉਹੀ ਗੱਲ ਕਹਿੰਦਾ, ਜੋ ਚੀਜ਼ਾਂ ਯੂਪੀ 'ਚ ਹੋ ਰਹੀਆਂ, ਪੰਜਾਬ 'ਚ ਤਾਂ ਉਹਦਾ 1% ਵੀ ਨਹੀਂ ਹੋਇਆ ਜੀ ਕੁਝ ਵੀ। ਕਦੇ ਵੀ ਨਹੀਂ ਹੋਇਆ।
ਹੋਇਆ ਨਹੀਂ।
ਇਹ ਹੁਣ ਜ਼ਰੂਰ ਜਗਰਾਤਿਆਂ ਦੇ ਵਿੱਚ ਦੇਖੋ ਝਾਂਕੀਆਂ ਝੁੰਕੀਆਂ ਲੱਗ ਗਏ ਨੇ ਕੱਢਣ, ਔਰ ਹੁੰਦੇ ਨਹੀਂ ਕੱਢ ਰਹੇ, ਖੈਰ ਤੇ ਖਾਸਾ ਟਾਈਮ ਹੋ ਗਿਆ, ਪਰ ਹਾਲੇ ਫਿਰ ਵੀ ਥੋੜਾ ਜਿਹਾ ਲੁਕਿਆ ਛਿਪਿਆ ਹੈਗਾ। ਹੁਣ ਵੀ ਟਾਈਮ ਹੈ ਇਹਨਾਂ ਨੂੰ ਰੋਕਣ ਦਾ, ਸਹੀ ਤਰੀਕੇ ਨਾਲ ਚੱਲਣ ਦਾ। ਹਿੰਦੂਇਜ਼ਮ ਦੇ ਵਿੱਚ ਬਹੁਤ ਬਿਗੇਸਟ ਪ੍ਰੋਬਲਮ ਹੈਗੀ ਹੈ, ਕਾਸਟਿਜ਼ਮ ਬਹੁਤ ਵੱਡੀ ਪ੍ਰੋਬਲਮ ਹੈ। ਜਿਵੇਂ ਮੈਂ ਕਿਹਾ ਕਿ ਇੱਕ ਯਾਦਵ ਨੂੰ ਉਹਦੀ ਸ਼ਿਖਾ ਵੱਢਤੀ।
ਮੈਂ ਉਦੋਂ ਇਹ ਗੱਲ ਕਰਨ ਲੱਗਾ ਸੀ ਵੀ ਯਾਦਵ ਕੁਲ ਨੂੰ ਸ਼੍ਰੀ ਕ੍ਰਿਸ਼ਨ ਜੀ ਨਾਲ ਜੋੜਿਆ ਜਾਂਦਾ।
ਹਾਂਜੀ।
ਤੇ ਸ਼੍ਰੀ ਕ੍ਰਿਸ਼ਨ ਜੀ ਦੇ ਕੁਲ ਦੇ ਬੰਦੇ ਨਾਲ ਇਹਨਾਂ ਨੇ ਇਹ ਕੁਝ ਕੀਤਾ।
ਹਾਂ, ਸਭ ਦੇ ਸਾਹਮਣੇ ਕੀਤਾ ਹੈ ਜੀ। ਦੇਖੋ ਕਿੰਨਾ ਉਹਦੇ ਨਾਲ ਅਤਿਆਚਾਰ ਹੋਇਆ ਜੀ ਮੁੰਡੇ ਨਾਲ। ਇੱਥੇ ਇੱਕ ਧਿਰ ਹੈ, ਜਿਹੜੀ ਧਿਰ ਹੈ ਮੰਨਦੀ ਹੈ, ਪੂਰੀ ਤਰ੍ਹਾਂ ਤੋਂ ਡੈਡੀਕੇਸ਼ਨ ਨਾਲ ਮੰਨਦੀ ਹੈ ਕਿ ਵਰਣ ਆਸ਼ਰਮ ਜਿਹੜਾ ਹੈ, ਯਾਨੀ ਵਰਣ ਵਿਵਸਥਾ ਜਿਹੜੀ ਹੈ, ਉਹ ਆਧਾਰ ਹੈ ਸਨਾਤਨ ਧਰਮ ਦਾ। ਇੱਕ ਬਹੁਤ ਵੱਡੀ ਗਿਣਤੀ ਹੈ ਜਿਹੜੀ ਇਹਨੂੰ ਡੈਡੀਕੇਟਿਡ ਹੈਗੀ ਹੈ। ਮੈਨੂੰ ਲੱਗਦਾ ਹੈ ਕਿ ਸ਼ਾਇਦ ਅਰਮਾਨ ਮਲਿਕ ਦੇ ਕੇਸ 'ਚ ਵੀ ਇਹੀ ਕਾਰਨ ਹੈ। ਨਹੀਂ ਤਾਂ ਅੰਨਾ ਵੀ ਦੇਖ ਕੇ ਦੱਸ ਦਵੇ ਵੀ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਤੇ ਉਹਨੇ ਕੁਝ ਵੀ ਐਸਾ ਗਲਤ ਨਹੀਂ ਕੀਤਾ। ਔਰ ਰੂਪ ਧਾਰਨ ਕਰਨਾ ਕੋਈ ਬੇਅਦਬੀ ਨਹੀਂ ਹੈ, ਪਰੰਪਰਾ ਹੈ। ਔਰ ਇਹਦਾ ਮੈਂ ਤੁਹਾਨੂੰ ਸਭ ਤੋਂ ਵੱਡਾ ਐਗਜ਼ਾਮਪਲ ਦਿੱਤਾ ਨਰਿੰਦਰ ਮੋਦੀ। ਜਦੋਂ ਖੁਦ ਥਾਲੀ 'ਚ ਦੀਵੇ ਰੱਖ ਕੇ ਇੱਕ ਰਾਮ ਬਣੇ ਹੋਏ ਬੰਦੇ ਦਾ ਜਦੋਂ ਆਰਤੀ ਕਰ ਰਿਹਾ ਹੈ, ਹੁਣ ਇਸ ਤੋਂ ਵੱਡਾ ਕਿਆ ਪ੍ਰਮਾਣ ਹੋ ਸਕਦਾ? ਇਹਦਾ ਮਤਲਬ ਨਰਿੰਦਰ ਮੋਦੀ ਪਾਗਲ ਹੈ? ਯਾਨੀ ਰੂਪ ਧਾਰਨ ਕਰਨਾ ਤੇ ਪਰੰਪਰਾ ਹੈ ਜੀ, ਇਹ ਇੱਕ ਪਾਰਟ ਹੈ ਗੱਲ ਦਾ। ਫਿਰ ਉਹ ਰੂਪ ਧਾਰਨ ਕਰਨ ਤੋਂ ਬਾਅਦ ਅਗਰ ਕੋਈ ਗਲਤ ਐਕਟੀਵਿਟੀ ਹੁੰਦੀ ਹੈ, ਉਹ ਬੇਅਦਬੀ ਦੀ ਸ਼੍ਰੇਣੀ ਚ ਆਉਂਦੀ ਹੈ।
ਤੁਸੀਂ ਕਿਹਾ ਵਰਨ ਜਿਹੜਾ ਹੈ ਉਹ ਅੱਜ ਵੀ ਚੱਲ ਰਿਹਾ।
ਹਾਂਜੀ।
ਪਰ ਅਸੀਂ ਤਾਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਇੱਥੇ ਤਾਂ ਕਿਹਾ ਜਾਂਦਾ ਵੀ ਸਾਰੇ ਇੱਕ ਬਰਾਬਰ ਨੇ।
ਉਹਦੇ ਦੋ ਕਾਰਨ ਹੈ ਜੀ। ਇੱਕ ਤਾਂ ਪੰਜਾਬ ਜਿਹੜੀ ਧਰਤੀ ਹੈ, ਪੰਜਾਬ ਸ਼ੁਰੂ ਤੋਂ ਉਹਦਾ ਜਿਹੜਾ ਹਿਸਾਬ ਰਿਹਾ ਹੈ, ਉਹ ਬਾਕੀ ਸਾਰੇ ਚੀਜ਼ਾਂ ਤੋਂ, ਸਾਰੇ ਦੇਸ਼ਾਂ ਤੋਂ, ਮੁਲਕਾਂ ਤੋਂ ਅਲੱਗ ਰਿਹਾ ਹੈ। ਪੰਜਾਬ 'ਚ ਸਟਾਰਟਿੰਗ 'ਚ ਹੀ ਵਰਨ ਵਿਵਸਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਦੀ ਉਦੋਂ ਖਤਮ ਕਰਤੀ ਸੀਗੀ।
ਖਤਮ ਕਰਤੀ।
ਠੀਕ ਹੈ ਜੀ, ਤਾਂ ਇਹ ਪਹਿਲੀ ਗੱਲ। ਉਹਦੇ ਕਰਕੇ, ਉਸ ਗੱਲ ਕਰਕੇ ਅੱਜ ਪੰਜਾਬ ਦੇ ਕਲਚਰ 'ਚ ਇਹ ਚੀਜ਼ ਸ਼ਾਮਿਲ ਹੋਈ ਹੈ। ਦੂਜੀ ਗੱਲ, ਫਿਰ ਆਇਆ ਜੀ ਉਦਯੋਗੀਕਰਨ, ਜਦ ਵੱਡੀਆਂ ਵੱਡੀਆਂ ਇੰਡਸਟਰੀਆਂ ਬਣੀਆਂ, ਇੰਡਸਟਰੀਆਂ ਬਣਨ ਨਾਲ, ਉਦਯੋਗੀਕਰਨ ਦੇ ਨਾਲ ਇਹਨਾਂ ਚੀਜ਼ਾਂ 'ਚ ਮਾਨਤਾ ਇਹਨਾਂ ਦੀ ਘਟੀ ਹੈ। ਲੇਕਿਨ ਅੱਜ ਵੀ, ਇਸ ਟਾਈਮ ਵੀ, ਜਿਸ ਟਾਈਮ ਆਪਾਂ ਗੱਲ ਕਰ ਰਹੇ ਹਾਂ, ਇਸ ਟਾਈਮ 'ਚ ਵੀ ਵਰਣ ਵਿਵਸਥਾ ਦੇ ਪੁਰਜ਼ੋਰ ਸਮਰਥਕ ਹੈਗੇ ਆ, ਜਿਵੇਂ ਸ਼ੰਕਰਾਚਾਰਿਆ। ਸ਼ੰਕਰਾਚਾਰਿਆ ਦੀ ਪੋਸਟ ਤੇ ਜੋ ਮਰਜ਼ੀ ਬੈਠੇ, ਉਹ ਵਰਣ ਨੂੰ ਜਨਮਨਾ ਹੀ ਮੰਨੇਗੇ ਕਿ ਜਨਮ ਤੋਂ ਹੀ ਬ੍ਰਾਹਮਣ ਹੋ ਸਕਦਾ, ਜਨਮ ਤੋਂ ਹੀ ਛੱਤਰੀ ਹੋ ਸਕਦਾ, ਜਨਮ ਤੋਂ ਹੀ ਵੈਸ਼ਯ ਔਰ ਜਨਮ ਤੋਂ ਹੀ ਸ਼ੂਦਰ ਹੋ ਸਕਦਾ ਹੈ। ਉਹ ਨਹੀਂ ਬਦਲ ਸਕਦਾ।
ਅੱਜ ਵੀ ਇਹ ਗੱਲਾਂ ਕਹੀ ਜਾਂਦੀਆਂ?
ਹਾਂਜੀ ਹਾਂ, ਹੈਗੀ ਆ।
ਤੇ ਰਾਮਾਇਣ ਤਾਂ ਅਸੀਂ ਵਾਲਮੀਕੀ ਜੀ ਦੀ ਮੰਨਦੇ ਹਾਂ।
ਦੇਖੋ, ਚਲੋ ਮੈਂ ਇਸ ਮਸਲੇ ਤੇ ਮੈਂ ਫਿਲਹਾਲ ਕੋਈ ਰਾਏ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇਹ ਗੱਲ ਬਿਲਕੁਲ ਅਲੱਗ ਹੈ। ਤੇ ਲੇਕਿਨ ਆਪਾਂ ਇਹ ਤੇ ਦੇਖ ਹੀ ਸਕਦੇ ਹਾਂ ਕਿ ਚਲੋ ਅਗਰ ਇਸ ਵੀ ਪੁਆਇੰਟ ਤੇ ਥੋੜ੍ਹਾ ਜਿਹਾ ਅੱਗੇ ਡਿਸਕਸ ਕਰ ਲਈਏ, ਵਾਲਮੀਕੀ ਜੀ ਮਹਾਰਾਜ ਹੈ, ਵਾਲਮੀਕੀ ਜੀ ਮਹਾਰਾਜ ਦੇ ਜਿਹੜੇ ਵੰਸ਼ਜ ਹੈ, ਅੱਜ ਉਹ ਕਿੱਥੇ ਹੈ? ਅਛੂਤ ਮੰਨਿਆ ਜਾਂਦਾ ਹੈ ਜੀ। ਕੌਣ ਆਪਣੀ ਕੁੜੀ ਵਿਆਹੁੰਦਾ ਜੀ ਉਹਨਾਂ ਨਾਲ? ਜੇ ਹਿੰਦੂ ਧਰਮ ਦੇ ਵਿੱਚ ਵਾਲਮੀਕੀ ਜੀ ਦੀ ਰਚਨਾ ਰਾਮਾਇਣ ਮਹਾਕਾਵਿ ਹੈ ਜੀ, ਇਸ ਤੋਂ ਵਧੀਆ, ਬੈਟਰ ਸਪਿਰਚੁਅਲ ਪਵਿੱਤਰ ਰਚਨਾ ਹਿੰਦੂਆਂ 'ਚ ਨਹੀਂ ਹੈ, ਹਿੰਦੂਇਜ਼ਮ 'ਚ ਨਹੀਂ ਹੈ। ਬਹੁਤ ਵੱਡੀ ਉਹ ਹੈਗੀ। ਲੇਕਿਨ ਅੱਜ ਉਹਨਾਂ ਦੇ ਵੰਸ਼ਜਾਂ ਨਾਲ ਕੀ ਹੁੰਦਾ ਹੈ? ਅੱਜ ਵੀ ਉਹਨਾਂ ਨੂੰ ਅਛੂਤ ਕਿਹਾ ਜਾਂਦਾ ਹੈ, ਕੋਈ ਐਸੀ ਗੱਲ ਨਹੀਂ ਕਿ ਅਛੂਤ ਨਹੀਂ ਕਿਹਾ ਜਾਂਦਾ, ਕਿਹਾ ਜਾਂਦਾ ਹੈ। ਮੈਨੂੰ ਖੁਦ ਕਿਹਾ ਗਿਆ। ਮੈਨੂੰ ਵਾਲਮੀਕੀ ਜਾਤੀ ਦਾ ਜਿਹੜਾ ਇੱਕ ਉਹ ਕੀਤਾ ਗਿਆ ਜੀ, ਬਸ ਉਹ ਹੁੰਦਾ ਹੈ। ਮੈਂ ਇਸ ਬਾਰੇ ਜ਼ਿਆਦਾ ਤੇ ਨਹੀਂ
ਤੁਸੀਂ ਵੀ ਉਸੇ ਜਾਤੀ ਤੋਂ?
ਨਹੀਂ, ਚਲੋ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਆਪਾਂ ਤੇ ਇਸ ਫਲਸਫੇ ਨੂੰ ਮੰਨਦੇ ਹਾਂ ਜੀ। ਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੀ ਸਾਡਾ ਫਲਸਫਾ ਹੈ, ਦੇਵਾਧਿਦੇਵ ਮਹਾਦੇਵ ਦਾ ਦਿੱਤਾ ਹੋਇਆ ਫਲਸਫਾ ਹੀ ਸਾਡਾ ਫਲਸਫਾ ਹੈ ਕਿ ਜਿੰਨੇ ਵੀ ਸੰਸਾਰ 'ਚ ਜੀਵ ਹੈ, ਸਭ ਮਹਾਦੇਵ ਦੇ ਪੁੱਤਰ ਪੁੱਤਰੀਆਂ ਹੈ। ਬੇਸ਼ੱਕ ਉਹ ਕੋਈ ਹੈ।
ਕੋਈ ਹੈ।
ਇਹ ਵੀ ਆਪਣਾ ਡੋਗੀ ਵੀ ਉਹਦੇ 'ਚ ਜਾਂਦਾ ਹੈ। ਇਹ ਵੀ ਸਾਡਾ ਉਸੇ ਦਾ ਬੱਚਾ ਹੈ। ਇਹ ਪੂਰੀ ਪ੍ਰਕਿਰਤੀ ਉਹਦੀ ਸੰਤਾਨ ਹੈ। ਪਰ ਕਿਆ ਇਹਦਾ ਕਾਸਟਿਜ਼ਮ ਦਾ ਅਗਰ ਕਿਸੇ ਨੇ ਦੇਖਿਆ ਤਾਂ ਮੈਂ ਉਸ ਚੀਜ਼ ਨੂੰ ਭੁਗਤ ਚੁੱਕਿਆ, ਮਤਲਬ ਮੈਂ ਦੇਖ ਚੁੱਕਿਆ ਜੀ ਉਸ ਚੀਜ਼ ਹਾਂਜੀ, ਹੋਇਆ ਹੈ ਜੀ, ਬਹੁਤ ਅੱਛੇ ਲੈਵਲ ਤੇ ਹੋਇਆ।
ਭੇਦਭਾਵ ਹੋਇਆ ਤੁਹਾਡੇ ਨਾਲ?
ਅੱਜ ਵੀ ਮੈਨੂੰ ਕੋਈ ਵੀ ਕਹਿ ਦੇ ਵੀ ਇਹ ਤਾਂ ਭੀਮ ਸੈਨਾ ਵਾਲਾ ਹੈ, ਕਿਉਂ ਕਹਿ ਦਿੰਦੇ ਆ ਜੀ ਭੀਮ ਸੈਨਾ ਵਾਲਾ ਮੈਨੂੰ? ਜਾਤੀ ਦੇ ਕਾਰਨ ਹੀ ਕਹਿੰਦੇ ਆ ਨਾ, ਹੋਰ ਤਾਂ ਕੋਈ ਇਸ਼ੂ ਨਹੀਂ ਹੈ। ਮੈਂ ਤਾਂ ਕਦੇ ਚੰਦਰ ਸ਼ੇਖਰ ਦਾ ਝੰਡਾ ਹੀ ਨਹੀਂ ਚੱਕਿਆ ਜੀ ਅੱਜ ਤੱਕ, ਨਾ ਮੈਂ ਕਦੇ ਕਿਸੇ ਦੇ ਪ੍ਰੋਗਰਾਮ 'ਚ ਗਿਆ ਜੀ ਹੁਣ ਤੱਕ, ਨਾ ਮੈਂ ਉਹਨਾਂ ਦੀ ਕੋਈ ਅੱਜ ਤੱਕ ਕੋਈ ਉਹਨਾਂ ਚੰਦਰ ਸ਼ੇਖਰ ਆਜ਼ਾਦ ਜਾਂ ਭੀਮ ਆਰਮੀ ਦੀ ਕੋਈ ਪੋਸਟ ਤੱਕ ਨਹੀਂ ਸਾਂਝੀ ਕੀਤੀ ਅੱਜ ਤੱਕ। ਉਸ ਬੰਦੇ ਦੀ ਮੈਂ ਅੱਜ ਤੱਕ ਕਦੇ ਉਹ ਵੀ ਨਹੀਂ ਕੀਤੀ ਵੀ ਚਲੋ ਜੀ ਇਹਨੂੰ ਥੋੜ੍ਹਾ ਜਿਹਾ ਆਪਾਂ ਉਹ ਕਰ ਦਈਏ, ਇਹਨੂੰ ਥੋੜ੍ਹਾ ਗ੍ਰੇਸ ਦੇ ਦਈਏ ਜਾਂ ਇਹਦੀ ਕੋਈ ਸਮਰਥਨ ਕਰ ਦਈਏ, ਨਹੀਂ ਕੀਤਾ ਜੀ। ਕਿਹਾ ਜਾਂਦਾ ਹੈ।
ਤੇ ਮੈਨੂੰ ਲੱਗਦਾ ਹੈ ਕਿ ਅਰਮਾਨ ਮਲਿਕ ਦੇ ਕੇਸ 'ਚ ਵੀ ਕੁਛ ਨਾ ਕੁਛ ਇਹ ਗੱਲ ਹੈਗੀ ਹੈ, ਮੈਨੂੰ ਇਹ ਲੱਗਦਾ ਹੈ ਜੀ। ਮੈਂ ਗਲਤ ਹੋ ਸਕਦਾ, ਇੱਕ ਅਲੱਗ ਗੱਲ ਹੈ, ਪਰ ਮੈਨੂੰ ਇਹ ਲੱਗਦਾ ਹੈ।
ਗੱਲ ਆਹੀ ਹੈ ਕਿ ਹੋਰ ਵੀ ਗੱਲਾਂ ਨੇ, ਕਿਉਂਕਿ ਕਈ ਲੋਕ ਇਹ ਵੀ ਕੀ ਕਹਿੰਦੇ ਨੇ ਵੀ ਅਸ਼ਲੀਲਤਾ ਫੈਲਾਉਂਦੇ ਨੇ।
ਤੇ ਪਰਚਾ ਦਰਜ ਕਰਾਓ ਨਾ। ਕਿਹੜੀ ਅਸ਼ਲੀਲਤਾ ਫੈਲਾ ਰਹੇ ਨੇ ਜੀ ਉਹ? ਉਹਦੇ ਵਾਸਤੇ ਅਸ਼ਲੀਲਤਾ ਦਾ ਪਰਚਾ ਹੈ, ਕਰਾ ਦਿਓ ਦਰਜ, ਕਿਆ ਦਿੱਕਤ ਹੈ? ਹੋਣਾ ਚਾਹੀਦਾ ਹੈ, ਜੇ ਕੋਈ ਅਸ਼ਲੀਲਤਾ ਫੈਲਾਉਂਦਾ ਹੈ, ਕਰਾਓ ਦਰਜ। ਉਹਦੀ ਪਰਿਭਾਸ਼ਾ ਤਿਆਰ ਹੈ ਅਸ਼ਲੀਲਤਾ ਫੈਲਾਉਣ ਦੀ। ਸੰਵਿਧਾਨ ਦੇ ਵਿੱਚ ਇੱਕ ਡਾਇਰੈਕਟਲੀ ਇੱਕ ਪਰਿਭਾਸ਼ਾ ਹੈਗੀ ਹੈ ਵੀ ਇਹ ਚੀਜ਼ਾਂ ਅਸ਼ਲੀਲਤਾ ਮੰਨੀ ਜਾਣਗੀਆਂ, ਇਹ ਚੀਜ਼ਾਂ ਅਸ਼ਲੀਲਤਾ ਨਹੀਂ।
ਆਪਣੇ ਘਰ ਵਾਲੇ ਦੀ ਵੀਡੀਓ ਸ਼ੇਅਰ ਕਰਨਾ, ਜਿਮ ਕਰਦਿਆਂ ਦੀ ਵੀਡੀਓ ਸ਼ੇਅਰ ਕਰਨਾ, ਸ਼ਾਰਟਸ ਪਾ ਕੇ ਵੀਡੀਓ ਸ਼ੇਅਰ ਕਰਨਾ। ਹਾਂ। ਲੋਕੀ ਇਹ ਕਹਿ ਦਿੰਦੇ ਆ।
ਨਹੀਂ, ਸਮਾਜਿਕ ਰੂਪ ਤੇ ਗਲਤ ਹੋ ਸਕਦਾ ਹੈ। ਉਹ ਫਿਰ ਇਹੀ ਲੋਕ ਨਹੀਂ ਹੈ ਜਿਹੜੇ ਕੰਚਨ ਕੁਮਾਰੀ ਨੂੰ ਆਪਣੀ ਭੈਣ ਦੱਸ ਰਹੇ ਸੀਗੇ, "कंचन कुमारी हमारी बहन है, ਇਹ ਸਾਡੀ ਸ਼ਹੀਦ ਹੈ, ਸਾਡੇ ਲਈ ਸ਼ਹੀਦ ਹੋਈ ਹੈ।" ਉਹ ਕੰਚਨ ਕੁਮਾਰੀ ਭੈਣ ਸੀਗੀ ਤੇ ਪਾਇਲ ਦੁਸ਼ਮਣ ਹੋ ਗਈ।
ਪਾਇਲ ਦੁਸ਼ਮਣ ਹੋ ਗਈ।
ਕੁਛ ਇਹਨਾਂ ਨੂੰ ਇਗਨੋਰ ਕਰਨ ਦੀ ਲੋੜ ਹੈ। ਇਹ ਫਾਲਤੂ ਦਾ ਕੂੜਾ ਕਬਾੜ ਹੈ, ਇਹਨਾਂ 'ਚ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਹੈ ਜੀ। ਹੁਣ ਕੰਚਨ ਨੂੰ ਭੈਣ ਕਹਿਣ ਵਾਲੇ, ਅੱਜ ਮੈਂ ਇੱਕ ਦੋ ਦੀ ਵੀਡੀਓਜ਼ ਦੇਖ ਰਿਹਾ ਸੀਗਾ, ਕੰਚਨ ਨੂੰ ਆਪਣੀ ਭੈਣ ਕਹਿਣ ਵਾਲੇ ਲੋਕੀ ਅੱਜ ਪਾਇਲ ਦੇ ਖਿਲਾਫ ਹੋਏ ਪਏ ਆ। ਇਹਨੂੰ ਮਾਫ ਨਹੀਂ ਕਰਨਾ, ਇਹਨੂੰ ਉਹ ਨਹੀਂ ਕਰਨਾ, ਇਹਨੂੰ ਉਹ ਨਹੀਂ ਕਰਨਾ। ਭਈਆ, ਜਦੋਂ ਉਹਨੇ ਇੱਕ ਵਾਰੀ, ਚਲੋ ਗਲਤ ਸੀ, ਚਲ ਜੋ ਵੀ ਸੀਗਾ, ਉਹਨੇ ਇੱਕ ਵਾਰੀ ਮਾਫੀ ਮੰਗ ਲਈ, ਕਾਲੀ ਮਾਤਾ ਮੰਦਿਰ 'ਚ ਜਾ ਕੇ ਉਹਨੇ ਮਾਫੀ ਮੰਗ ਲਈ।
ਮਾਫੀ ਰੱਬ ਨੇ ਦੇਣੀ ਹੈ ਕਿ ਬੰਦੇ ਨੇ ਦੇਣੀ ਹੈ? ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਇਸ ਲਈ 50-60 ਬੰਦਿਆਂ ਨੇ ਆਪਣੀ ਆਪਣੀ ਦੁਕਾਨਾਂ ਖੋਲ੍ਹੀਆਂ ਹੋਈਆਂ, 50-60 ਨੇ ਦੇਣੀ ਹੈ, ਇੱਕ ਨੇ ਨਹੀਂ ਦੇਣੀ। ਉਹ 50-60 ਦੇ 50-60 ਦੇ ਬੰਦਿਆਂ ਦੇ ਘਰ ਜਾਵੇ, ਉਹਨਾਂ ਤੋਂ ਮਾਫੀ ਮੰਗੇ, ਤਾਂ ਉਹਨੂੰ ਮਾਫੀ ਮਿਲੇਗੀ। ਔਰ ਉਸ ਤੋਂ ਬਾਅਦ ਵੀ ਇੱਕ ਜਿਹੜਾ 51ਵਾਂ ਜਿਹੜਾ ਪਰਸਨ ਕੋਈ ਨਾ ਕੋਈ ਪੈਦਾ ਹੋ ਜਾਏਗਾ, ਉਹ ਕਹੇਗਾ ਜੀ ਮੇਰੇ ਤੋਂ ਨਹੀਂ ਮੰਗੀ। ਇਹ ਇੱਕ ਦੂਜੇ ਤੋਂ ਵੱਡਾ ਹਿੰਦੂਵਾਦੀ ਬਣਨ ਦੀ ਕਵਾਇਦ ਹੋ ਰਹੀ ਹੈ ਇਸ ਟਾਈਮ ਕਿ ਅਸੀਂ ਵੱਡੇ ਹਿੰਦੂਵਾਦੀ ਹਾਂ, ਅਸੀਂ ਕਰਾਂਗੇ ਜੋ ਕਰਾਂਗੇ। ਮੈਂ ਫਿਰ ਰਿਪੀਟ ਕਰ ਰਿਹਾ ਜੀ, ਪਰੰਪਰਾ ਹੈਗੀ ਆ, ਪਰੰਪਰਾ ਦੇ ਵਿੱਚ ਬੁਰਾਈਆਂ ਹੈ, ਬੁਰਾਈਆਂ ਨੂੰ ਦੂਰ ਕਰਨ ਦੀ ਲੋੜ ਹੈ। ਲੇਕਿਨ ਜਿੱਥੇ ਬੁਰਾਈਆਂ ਹੈਗੀਆਂ, ਉੱਥੇ ਇਹ ਲੋਕ ਦਿਖਦੇ ਤੱਕ ਨਹੀਂ ਹੈ। ਤੁਸੀਂ ਦੇਖ ਲਿਓ, ਸਾਰਿਆਂ ਦੀ ਵਾਲ ਚੈੱਕ ਕਰ ਲਿਓ। ਜੇ ਇਹਨਾਂ ਨੇ ਦਿੱਲੀ 'ਚ ਜਿਹੜੀ ਮੂਰਤੀਆਂ ਭੰਨੀਆਂ ਗਈਆਂ, ਤੋੜੀਆਂ, ਉਹਦਾ ਤੇ ਇਹ ਤੇ 20 ਕੁ ਦਿਨ ਦਾ ਹੀ ਮਾਮਲਾ ਹੈ। ਕਿਸੇ ਇੱਕ ਨੇ ਵੀ ਝੂਠੇ ਮੂੰਹ ਵੀ ਅਗਰ ਉਹਦਾ ਵਿਰੋਧ ਕੀਤਾ ਹੋਵੇ ਜੀ, ਮੈਂ ਤੁਹਾਡਾ ਦੇਣਦਾਰ ਹੋਊਂਗਾ ਜੀ, ਅਗਰ ਇੱਕ ਵੀ ਬੰਦੇ ਨੇ ਕੀਤਾ ਹੋਏਗਾ। ਔਰ ਔਨ ਰਿਕਾਰਡ ਕਹਿ ਰਿਹਾ ਜੀ ਮੈਂ ਤੁਹਾਨੂੰ।
ਤਾਂ ਮੂਰਤੀ ਭੰਨੀ ਕਿਉਂ ਗਈ? ਕਾਰਨ?
ਮੰਦਿਰ ਅਵੈਧ ਸੀਗਾ, 35 ਸਾਲ ਪੁਰਾਣਾ ਮੰਦਿਰ ਅਵੈਧ ਹੈ, ਤੋੜ ਦੋ, ਕੋਈ ਗੱਲ ਨਹੀਂ, ਅਵੈਧ ਹੈ, ਤੋੜ ਦੋ। ਘੱਟ ਤੋਂ ਘੱਟ ਮੂਰਤੀਆਂ ਕੱਢਣ ਦਾ ਲੋਕਾਂ ਨੂੰ ਸਮਾਂ ਤੇ ਦਿਓ, ਲੋਕਾਂ ਨੂੰ ਦੱਸ ਤੇ ਦਿਓ ਕਿ ਅਸੀਂ ਇਹ ਮੰਦਿਰ ਵੀ ਤੋੜਨਾ ਹੈ।
ਪਹਿਲਾਂ ਆਸ-ਪਾਸ ਦੇ ਸਾਰੇ ਮਕਾਨ ਤੋੜੇ ਗਏ ਉਸ ਕਲੋਨੀ ਦੇ। ਲੋਕਾਂ ਨੇ ਪੁੱਛਿਆ ਤੇ ਮੰਦਰ ਦਾ ਦੱਸਤਾ ਜੀ।
ਹਾਂ, ਜਿਵੇਂ ਉਹ ਮੈਂ ਸਮਝ ਗਿਆ ਵੀ ਜਿਹੜੇ ਅਵੈਧ ਪਿੱਛੇ ਅਵੈਧ ਝੁੱਗੀਆਂ ਵਗੈਰਾ ਬਣਾਈ ਫਿਰਦੇ ਆ ਇਹ ਜਗ੍ਹਾ, ਉਹ ਦਿੱਲੀ ਸਰਕਾਰ ਜਿਹੜੀ ਆ ਤੋੜਦੀ ਤੋੜ ਰਹੀ ਹੈ।
ਉਹ ਤੋੜ ਰਹੀ ਹੈ ਜੀ। ਮੰਦਿਰ ਤੋੜਨ ਤੇ ਕੋਈ ਆਬਜੈਕਸ਼ਨ ਨਹੀਂ ਹੈ। ਵੀ ਚਲੋ ਸਰਕਾਰੀ ਜਗ੍ਹਾ ਯਾਰ, ਕੋਈ ਦਿੱਕਤ ਨਹੀਂ ਹੈ, ਲੇਕਿਨ ਘੱਟ ਤੋਂ ਘੱਟ ਮੂਰਤੀਆਂ ਤੇ ਚੱਕਣ ਦਿੰਦੇ ਜਾਂ ਮੂਰਤੀਆਂ ਤੇ ਬਚਾ ਲੈਂਦੇ। ਸਰਕਾਰ ਤੇ ਇਹਨਾਂ ਦੀ ਆਪਣੀ ਸਰਕਾਰ ਬੁਲਡੋਜ਼ਰਾਂ ਨਾਲ ਤੇ ਮੂਰਤੀਆਂ ਤੋੜ ਰਹੀ ਹੈ। ਇੱਧਰ ਕਹਿ ਰਹੇ ਨੇ ਪਾਇਲ ਮਲਿਕ ਨੇ ਕਾਲੀ ਮਾਤਾ ਦਾ ਭੇਸ ਕਿਉਂ ਬਣਾ ਲਿਆ? ਕਿੰਨੀ ਸਿਲੈਕਟਿਵ ਭਾਵਨਾਵਾਂ ਹੈ। ਮੈਂ ਤਾਂ ਪੰਜਾਬ ਸਰਕਾਰ ਤੋਂ ਮੇਰੀ ਅਪੀਲ ਹੈ ਵੀ ਇਹਨਾਂ ਜਿਹੜੇ ਲੋਕ ਹੈ, ਇਹਨਾਂ ਨੂੰ ਨੱਥ ਪਾਈ ਜਾਵੇ। ਇਹਨਾਂ ਨੇ ਪੰਜਾਬ ਦਾ ਪੂਰਾ ਮਾਹੌਲ ਇਹਨਾਂ ਨੇ ਖਰਾਬ ਕਰਕੇ ਰੱਖਿਆ ਹੋਇਆ ਜੀ। ਔਰ ਰਹੀ ਗੱਲ ਬੇਅਦਬੀ ਹੈ ਨਹੀਂ ਹੈ, ਇਹਦੇ ਵਾਸਤੇ ਵੈਸੇ ਤਾਂ ਕਮੇਟੀ ਹੋਣੀ ਜ਼ਰੂਰੀ ਹੈ ਹੁਣ, ਲੇਕਿਨ ਉਹ ਸਾਧੂ ਮਹਾਤਮਾ ਦੀ ਕਮੇਟੀ ਹੋਵੇ, ਉਹਦੇ 'ਚ ਕੋਈ ਪੋਲੀਟੀਕਲ ਆਦਮੀ ਨਹੀਂ ਹੋਣਾ ਚਾਹੀਦਾ ਵੀ ਇਹ ਫਲਾਣਾ ਹਿੰਦੂ ਸੰਗਠਨ ਵਾਲਾ ਲਿਆਓ, ਇੱਧਰੋਂ ਵੀ ਫੜ ਲਓ, ਉੱਧਰੋਂ ਵੀ ਫੜ ਲਓ, ਪਤਾ ਕਿਸੇ ਨੂੰ ਊੜਾ ਆੜਾ ਨਾ ਹੋਵੇ ਧਰਮ ਦਾ।
ਇੱਕ ਇਹ ਵੀ ਗੱਲ ਆ, ਚਲੋ ਗੱਲ ਥੋੜ੍ਹੀ ਜਿਹੀ ਹਟ ਕੇ ਮੈਂ ਕਰਨਾ ਚਾਹਵਾਂਗਾ, ਮੈਨੂੰ ਲੱਗਦਾ ਤੁਸੀਂ ਇਸ ਗੱਲ ਤੇ ਸਹੀ ਜਵਾਬ ਦੇਵੋਗੇ। ਰਾਜਸਥਾਨ ਦੇ ਵਿੱਚ ਇੱਕ ਕੇਸ ਆਇਆ, ਅੱਜ ਸਵੇਰੇ ਮੈਂ ਦੇਖ ਰਿਹਾ ਸੀਗਾ। ਇੱਕ ਗੁਰਸਿੱਖ ਭੈਣ ਆ, ਪੇਪਰ ਦੇਣ ਜਾਂਦੀ ਹੈ, ਪੇਪਰ ਵੀ ਜਿਹੜਾ ਹੈ ਉਹ ਐਂਟਰੈਂਸ ਐਗਜ਼ਾਮ ਹੁੰਦਾ, ਹਾਂਜੀ, ਜੁਡੀਸ਼ਰੀ ਦਾ ਹੁੰਦਾ, ਤੇ ਉੱਥੇ ਉਹਨੂੰ ਰੋਕਿਆ ਜਾਂਦਾ।
ਹਾਂਜੀ, ਕਕਾਰਾਂ ਵਾਸਤੇ ਰੋਕਿਆ।
ਸੌਰੀ, ਐਂਟਰੈਂਸ ਐਗਜ਼ਾਮ ਨਹੀਂ ਹੁੰਦਾ, ਹਾਂ, ਜਿਹੜਾ ਪੇਪਰ ਹੁੰਦਾ ਜੱਜ ਬਣਨ ਵਾਸਤੇ, ਉਹਦੇ ਐਂਟਰੈਂਸ ਐਗਜ਼ਾਮ ਤੇ ਉਹਨੂੰ ਰੋਕਿਆ ਜਾਂਦਾ। ਹਾਂਜੀ। ਕਿੱਦਾਂ ਦੇਖਦੇ ਹੋ ਇਹਨੂੰ?
ਜ਼ਬਰਦਸਤੀ ਹੈ, ਗੁਨਾਹ ਹੈ ਜੀ ਇਹ ਤੇ।
ਗੁਨਾਹ?
ਬਿਲਕੁਲ ਗੁਨਾਹ ਹੈ ਜੀ। ਜਦ ਇਹੀ ਇੰਡੀਅਨ ਕਨਸਟੀਟਿਊਸ਼ਨ ਸਿੱਖਾਂ ਨੂੰ ਪੰਜ ਕਕਾਰ ਧਾਰਨ ਕਰਨ ਦਾ ਰਾਈਟ ਦਿੰਦਾ ਹੈ, ਉਸ ਕੁੜੀ ਦੀ ਵਾਰੀ 'ਚ ਕੀ ਹੋ ਜਾਂਦਾ ਹੈ? ਕੀ ਹੋ ਗਿਆ ਜੀ ਆਪਣਾ ਇਹਨਾਂ ਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਲੋਕ ਹੈ, ਕਈ ਜਗ੍ਹਾ ਕੜੇ ਤੱਕ ਲੁਹਾ ਲਏ ਜਾਂਦੇ ਆ। ਇਹ ਬਿਲਕੁਲ ਗਲਤ ਹੈ।
ਨਾਲੇ ਮੈਨੂੰ ਨਹੀਂ ਲੱਗਦਾ PCS judiciary ਦੇ ਪੇਪਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੀ ਵਰਤੋਂ ਹੈ, ਇਹ ਨਕਲ ਮਾਰਨ ਵਾਸਤੇ ਤਾਂ ਜਾਂ ਤਾਂ ਉਹ ਸਮਾਨ ਤਾਂ ਹੀ ਰੋਕਦੇ ਆ ਵੀ ਨਕਲ ਮਾਰਨ ਵਾਸਤੇ ਕੁਝ ਯੂਜ਼ ਨਾ ਕਰਨ।
ਹਾਂ, ਲੇਕਿਨ ਨਕਲ ਦਾ ਤੇ ਪਰ ਗੱਲ ਨਕਲ ਦੀ ਹੈ ਹੀ ਨਹੀਂ ਨਾ। ਦੇਖੋ, ਮੈਂ ਉਹੀ ਗੱਲ ਕਰ ਰਿਹਾ ਸੀਗਾ ਵੀ ਇੱਕ ਹਿਸਾਬ ਨਾਲ ਸਿੱਖਾਂ ਲਈ ਇੱਕ ਟਰਾਇਲ ਹੈ ਜੀ ਇਹ ਦੌਰ।
ਟਰਾਇਲ?
ਇਹ ਟਰਾਇਲ ਹੈ, ਬਹੁਤ ਵੱਡਾ ਟਰਾਇਲ ਹੈ ਜੀ ਇਹ ਸਿੱਖਾਂ ਲਈ। ਨਹੀਂ ਤਾਂ ਅੰਨ੍ਹੇ ਤੋਂ ਅੰਨ੍ਹਾ ਵੀ ਸਮਝਦਾ ਵੀ ਇੱਕ ਕੜਾ ਪਾਉਣ ਨਾਲ ਨਕਲ ਨਹੀਂ ਹੁੰਦੀ ਨਾ, ਤਾਂ ਸਾਰੇ ਜਾਣਦੇ ਆ ਜੀ। ਜਾਂ ਇੱਕ ਸ਼੍ਰੀ ਸਾਹਿਬ ਪਾਉਣ ਨਾਲ ਕੋਈ ਨਕਲ ਹੋ ਜਾਂਦੀ ਹੈ ਜੀ? ਇੱਕ ਵਿਤਕਰਾ ਹੈ ਜਿਹੜਾ ਅੱਜ ਦਾ ਨਹੀਂ ਕਰਿਆ ਜਾ ਰਿਹਾ ਵਿਤਕਰਾ, ਇਹ ਬਹੁਤ ਪੁਰਾਣਾ ਹੈ, ਬਹੁਤ ਪੁਰਾਣਾ ਹੈ। ਬੇਅਦਬੀ ਕਾਨੂੰਨ ਮੰਗਿਆ ਸਿੱਖਾਂ ਨੇ, ਕਿੰਨੇ ਸਾਲ ਹੋ ਗਏ ਜੀ ਮੰਗਦਿਆਂ ਨੂੰ? ਬਰਗਾੜੀ ਤੋਂ ਬਾਅਦ ਤੇ ਪਹਿਲਾਂ ਵੀ ਆਵਾਜ਼ ਚੱਕੀ ਜਾਂਦੀ ਰਹੀ ਹੈ, ਲੇਕਿਨ ਚਲੋ ਬਰਗਾੜੀ ਤੇ ਤੁਸੀਂ ਮੰਨ ਹੀ ਲਓ ਨਾ, ਬਰਗਾੜੀ ਤੋਂ ਸਟਾਰਟਿੰਗ ਉੱਥੇ ਹੀ ਮੰਨ ਲਓ। ਕਿੰਨੇ ਸਾਲ ਹੋ ਗਏ ਜੀ, ਕੋਈ ਬੇਅਦਬੀ ਕਾਨੂੰਨ ਬਣਿਆ ਸਿੱਖਾਂ ਲਈ? ਨਹੀਂ ਬਣਿਆ। ਗਊ ਮਾਤਾ ਲਈ ਸਾਰੇ ਕਾਨੂੰਨ ਹੈ ਹਰੇਕ ਸਟੇਟ 'ਚ, ਅਪਰੋਕਸੀਮੇਟ ਹਰੇਕ ਸਟੇਟ 'ਚ।